ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਅੱਜ ਆਪਾਂ ਗੱਲ ਕਰਾਂਗੇ ਹਿੰਦੁਸਤਾਨ ਦੇ ਮਹਾਨ ਸੰਗੀਤਕਾਰ ਅਤੇ ਅਕਬਰ ਬਾਦਸ਼ਾਹ ਦੇ ਦਰਬਾਰੀ ਗਾਇਕ ਤਾਨਸੇਨ ਬਾਰੇ। ਸੰਗੀਤ ਕਲਾ ਦੇ ਖੇਤਰ ਵਿੱਚ ਜਿੰਨੀ ਮਕਬੂਲੀਅਤ ਅਕਬਰ ਬਾਦਸ਼ਾਹ ਦੇ ਦਰਬਾਰੀ ਗਾਇਕ ਤੇ ਸੰਗੀਤ ਸਮਰਾਟ ਤਾਨਸੇਨ ਨੂੰ ਮਿਲੀ ਹੈ, ਓਨੀ ਸ਼ਾਇਦ ਹੀ ਕਿਸੇ ਹੋਰ ਕਲਾਕਾਰ ਦੇ ਹਿੱਸੇ ਆਈ ਹੋਵੇ। ਭਾਰਤੀ ਸੰਗੀਤ ਦੇ ਸੁਨਹਿਰੀ ਯੁੱਗ ਮੱਧਕਾਲ ਵਿੱਚ ਤਾਨਸੇਨ ਦੀ ਸੰਗੀਤ ਦੇ ਖੇਤਰ ਵਿੱਚ ਵਡਮੁੱਲੀ ਦੇਣ ਨੂੰ ਮਨਫੀ ਕਰਕੇ ਨਹੀਂ ਦੇਖਿਆ ਜਾ ਸਕਦਾ। ਇਹ ਮਹਾਨ ਸੰਗੀਤਕਾਰ ਆਖਰੀ ਸਾਹ ਤੱਕ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਆਪਣੀ ਸੁਰੀਲੀ ਗਾਇਕੀ ਦੇ ਜਾਦੂ ਨਾਲ ਬਾਦਸ਼ਾਹ ਦੀ ਖਿਦਮਤ ਕਰਦਾ ਰਿਹਾ। ਤਾਨਸੇਨ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ, ਇਸ ਬਾਰੇ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਹਨ। ਕੁਝ ਵਿਦਵਾਨਾਂ ਦਾ ਕਹਿਣਾ ਹੈ ਕਿ ਤਾਨਸੇਨ ਦਾ ਜਨਮ ਪੰਦਰਾਂ ਸੌ ਛੇ, ਪੰਦਰਾਂ ਸੌ ਵੀਹ ਜਾਂ ਪੰਦਰਾਂ ਸੌ ਬੱਤੀ ਈਸਵੀ ਵਿੱਚ ਹੋਇਆ, ਜਦਕਿ ਵਧੇਰੇ ਵਿਦਵਾਨਾਂ ਦੇ ਮੱਤ ਦੇ ਅਨੁਸਾਰ ਉਹਨਾਂ ਦਾ ਜਨਮ ਗਵਾਲੀਅਰ ਦੇ ਨੇੜੇ ਬੇਹਟ ਪਿੰਡ ਵਿੱਚ ਪੰਦਰਾਂ ਸੌ ਬੱਤੀ ਈਸਵੀ ਵਿੱਚ ਪ੍ਰਸਿੱਧ ਸੰਗੀਤਕਾਰ ਮਕਰੰਦ ਪਾਂਡੇ ਦੇ ਘਰ ਹੋਇਆ। ਤਾਨਸੇਨ ਦਾ ਪਹਿਲਾ ਨਾਂ ਰਾਮਤਨੂ, ਫਿਰ ਤੰਨਾ ਮਿਸਰ ਅਤੇ ਬਾਅਦ ਵਿੱਚ ਉਸ ਨੂੰ ਤਾਨਸੇਨ ਕਿਹਾ ਜਾਣ ਲੱਗਿਆ। ਕਿਹਾ ਜਾਂਦਾ ਹੈ ਕਿ ਮਕਰੰਦ ਪਾਂਡੇ ਦੇ ਘਰ ਜਨਮ ਲੈਣ ਉਪਰੰਤ ਹੀ ਬੱਚੇ ਦੀ ਮੌਤ ਹੋ ਜਾਂਦੀ ਸੀ। ਦੁਖੀ ਪਾਂਡੇ ਵੱਲੋਂ ਗਵਾਲੀਅਰ ਦੇ ਸਿੱਧ ਫਕੀਰ ਹਜ਼ਰਤ ਮੁਹੰਮਦ ਗੌਸ ਅੱਗੇ ਬੇਨਤੀ ਕਰਨ ਤੇ ਬਾਲਕ ਤੰਨੇ ਦਾ ਜਨਮ ਹੋਇਆ। ਇਕਲੌਤੀ ਸੰਤਾਨ ਹੋਣ ਕਰਕੇ ਉਹ ਸ਼ੁਰੂ ਤੋਂ ਹੀ ਸ਼ਰਾਰਤੀ ਸੁਭਾਅ ਦਾ ਸੀ। ਇੱਕ ਵਾਰ ਮਹਾਨ ਸੰਗੀਤਕਾਰ ਸੁਆਮੀ ਹਰੀਦਾਸ ਜੀ ਆਪਣੇ ਸ਼ਿਸ਼ ਮੰਡਲੀ ਨਾਲ ਨੇੜੇ ਦੇ ਜੰਗਲਾਂ ਵਿੱਚੋਂ ਲੰਘ ਰਹੇ ਸਨ। ਨਟਖਟ ਤੰਨਾ ਨੇ ਇੱਕ ਵੱਡੇ ਰੁੱਖ ਦੇ ਓਹਲੇ ਹੋ ਕੇ ਸ਼ੇਰ ਜਿਹੀ ਦਹਾੜ ਲਗਾਈ, ਜਿਸ ਤੇ ਸ਼ਿਸ਼ ਮੰਡਲੀ ਘਬਰਾ ਗਈ। ਪਤਾ ਲੱਗਣ ਤੇ ਸੁਆਮੀ ਹਰੀਦਾਸ ਜੀ ਨੇ ਤੰਨੇ ਦੇ ਇਸ ਗੁਣ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਏ ਕਿ ਉਹ ਮਕਰੰਦ ਪਾਂਡੇ ਦੀ ਸਹਿਮਤੀ ਨਾਲ ਉਸ ਨੂੰ ਸੰਗੀਤ ਸਿਖਾਉਣ ਲਈ ਆਪਣੇ ਨਾਲ ਵਰਿੰਦਾਵਨ ਲੈ ਗਏ, ਜਿੱਥੇ ਉਹ ਦਸ ਸਾਲ ਸੰਗੀਤ ਦੀ ਤਾਲੀਮ ਲੈਂਦਾ ਰਿਹਾ ਅਤੇ ਤੰਨੇ ਤੋਂ ਤਾਨਸੇਨ ਬਣ ਗਿਆ। ਕੁਝ ਵਿਦਵਾਨਾਂ ਅਨੁਸਾਰ ਰਾਜਾ ਮਾਨ ਸਿੰਘ ਤੋਮਰ ਦੇ ਸੁਪੁੱਤਰ ਬਿਕਰਮਜੀਤ ਨੇ ਤਾਨਸੇਨ ਨੂੰ ਤਾਨਸੇਨ ਦੀ ਉਪਾਧੀ ਦਿੱਤੀ ਸੀ। ਗੁਰੂ ਕੋਲੋਂ ਸੰਪੂਰਨ ਸੰਗੀਤ ਸਿੱਖਿਆ ਲੈਣ ਉਪਰੰਤ ਤਾਨਸੇਨ ਗਵਾਲੀਅਰ ਵਿਖੇ ਫਕੀਰ ਮੁਹੰਮਦ ਗੌਸ ਕੋਲ ਪੱਕੇ ਤੌਰ 'ਤੇ ਰਹਿਣ ਲੱਗਾ। ਗਵਾਲੀਅਰ ਰਹਿੰਦਿਆਂ ਤਾਨਸੇਨ ਦੀ ਜਾਣ ਪਹਿਚਾਣ ਰਾਜਾ ਮਾਨ ਸਿੰਘ ਦੀ ਵਿਧਵਾ ਰਾਣੀ ਅਤੇ ਸੁਰੀਲੀ ਗਾਇਕਾ ਮ੍ਰਿਗਨੈਣੀ ਨਾਲ ਹੋਈ। ਮ੍ਰਿਗਨੈਣੀ ਦੀ ਇੱਕ ਦਾਸੀ ਹੁਸੈਨੀ ਦੀ ਸੁੰਦਰਤਾ ਅਤੇ ਸੰਗੀਤ ਤੋਂ ਤਾਨਸੇਨ ਇੰਨੇ ਜ਼ਿਆਦਾ ਪ੍ਰਭਾਵਿਤ ਹੋਏ ਕਿ ਮ੍ਰਿਗਨੈਣੀ ਨੇ ਦੋਵਾਂ ਦੀ ਸ਼ਾਦੀ ਕਰਵਾ ਦਿੱਤੀ। ਸ਼ਾਦੀ ਉਪਰੰਤ ਤਾਨਸੇਨ ਦੇ ਘਰ ਚਾਰ ਪੁੱਤਰ ਸੂਰਤਸੇਨ, ਸਰਤਸੇਨ, ਤਰੰਗਸੇਨ, ਬਿਲਾਸ ਖਾਨ ਤੇ ਇੱਕ ਧੀ ਸਰਸਵਤੀ ਦਾ ਜਨਮ ਹੋਇਆ। ਸਰਸਵਤੀ ਦਾ ਵਿਆਹ ਬਾਅਦ ਵਿੱਚ ਪ੍ਰਸਿੱਧ ਵੀਨਾਕਾਰ ਸਮੋਖਨ ਸਿੰਘ ਉਰਫ ਨੌਬਤ ਖਾਨ ਨਾਲ ਹੋਇਆ। ਸੰਗੀਤ ਦਾ ਜਾਦੂ ਤਾਨਸੇਨ ਦੇ ਸਿਰ ਚੜ੍ਹ ਬੋਲਦਾ ਸੀ, ਜਿਸ ਕਰਕੇ ਵਿਆਹ ਉਪਰੰਤ ਤਾਨਸੇਨ ਮੁੜ ਆਪਣੇ ਗੁਰੂ ਸੁਆਮੀ ਹਰੀਦਾਸ ਦੇ ਆਸ਼ਰਮ ਬਰਿੰਦਾਵਨ ਸੰਗੀਤ ਸਿੱਖਣ ਲਈ ਚਲਿਆ ਗਿਆ। ਇਸੇ ਦੌਰਾਨ ਫਕੀਰ ਮੁਹੰਮਦ ਗੌਸ ਦੀ ਸਰੀਰਕ ਹਾਲਤ ਠੀਕ ਨਾ ਰਹਿਣ ਕਾਰਨ ਤਾਨਸੇਨ ਨੂੰ ਤੁਰੰਤ ਵਾਪਸ ਗਵਾਲੀਅਰ ਆਉਣਾ ਪਿਆ।
ਕਿਹਾ ਜਾਂਦਾ ਹੈ ਕਿ ਫ਼ਕੀਰ ਮੁਹੰਮਦ ਗੌਸ ਨੇ ਸਰੀਰ ਛੱਡਣ ਤੋਂ ਪਹਿਲਾਂ ਹੀ ਸਾਰੀ ਸੰਪਤੀ ਤਾਨਸੇਨ ਨੂੰ ਸੌਂਪ ਦਿੱਤੀ ਸੀ। ਤਾਨਸੇਨ ਦੀ ਜਗਤ ਪ੍ਰਸਿੱਧੀ ਦੇਖਦਿਆਂ ਰੀਵਾ ਨਰੇਸ਼ ਰਾਮਚੰਦਰ ਰਾਜਾ ਰਾਮ ਨੇ ਉਹਨਾਂ ਨੂੰ ਦਰਬਾਰੀ ਕਵੀ ਨਿਯੁਕਤ ਕਰ ਲਿਆ, ਜਿਨ੍ਹਾਂ ਦੀ ਪ੍ਰਸ਼ੰਸਾ ਵਿੱਚ ਤਾਨਸੇਨ ਨੇ ਅਨੇਕਾਂ ਧਰੁਪਦਾਂ ਦੀ ਰਚਨਾ ਕੀਤੀ। ਆਈਨੇ ਅਕਬਰੀ ਅਨੁਸਾਰ ਰਾਜਾ ਰਾਮਚੰਦਰ ਨੇ ਤਾਨਸੇਨ ਦੀ ਗਾਇਕੀ ਤੋਂ ਮੋਹਿਤ ਹੋ ਕੇ ਉਸ ਨੂੰ ਇੱਕ ਕਰੋੜ ਟਕੇ ਇਨਾਮ ਵਜੋਂ ਦਿੱਤੇ ਸਨ। ਆਪਣੇ ਅਤੀ ਨਜ਼ਦੀਕੀ ਅਕਬਰ ਬਾਦਸ਼ਾਹ ਨੂੰ ਖੁਸ਼ ਕਰਨ ਲਈ ਉਹਨਾਂ ਨੇ ਤਾਨਸੇਨ ਨੂੰ ਉਪਹਾਰ ਸਰੂਪ ਉਹਨਾਂ ਨੂੰ ਭੇਟ ਕਰ ਦਿੱਤਾ। ਸੰਨ ਪੰਦਰਾਂ ਸੌ ਛਪੰਜਾ ਵਿੱਚ ਬਾਦਸ਼ਾਹ ਅਕਬਰ ਤਾਨਸੇਨ ਨੂੰ ਬੜੇ ਹੀ ਆਦਰ ਸਹਿਤ ਆਪਣੇ ਨਾਲ ਦਿੱਲੀ ਲੈ ਗਏ ਅਤੇ ਉਹਨਾਂ ਦੀ ਗਾਇਕੀ ਤੋਂ ਪ੍ਰਭਾਵਿਤ ਹੋ ਕੇ ਸੰਨ ਪੰਦਰਾਂ ਸੌ ਬਾਹਠ ਨੂੰ ਆਪਣੇ ਨੌ ਰਤਨਾਂ ਵਿੱਚ ਸ਼ਾਮਲ ਕਰ ਲਿਆ। ਆਈਨੇ ਅਕਬਰੀ ਵਿੱਚ ਅਬੁਲ ਫਜ਼ਲ ਨੇ ਅਕਬਰ ਦੇ ਦਰਬਾਰ ਦੇ ਛੱਤੀ ਪ੍ਰਸਿੱਧ ਕਲਾਕਾਰਾਂ ਵਿੱਚੋਂ ਤਾਨਸੇਨ ਨੂੰ ਸਭ ਤੋਂ ਉੱਤਮ ਮੰਨਿਆ ਹੈ। ਅਕਬਰ ਦੇ ਦਰਬਾਰ ਵਿੱਚ ਤਾਨਸੇਨ ਦੀ ਗਾਇਕੀ ਦੇ ਪ੍ਰਭਾਵ ਅਧੀਨ ਅਨੇਕ ਚਮਤਕਾਰਾਂ ਦਾ ਜ਼ਿਕਰ ਮਿਲਦਾ ਹੈ, ਜਿਵੇਂ ਕਿ ਭਿੰਨ-ਭਿੰਨ ਰਾਗਾਂ ਦੇ ਪ੍ਰਭਾਵ ਨਾਲ ਪੱਥਰ ਪਿਘਲਾਉਣਾ, ਮੇਘ ਮਲਹਾਰ ਰਾਗ ਨਾਲ ਪਾਣੀ ਵਰਸਾਉਣਾ, ਦੀਪਕ ਰਾਗ ਨਾਲ ਦੀਵੇ ਜਗਾਉਣਾ, ਜੰਗਲੀ ਪਸ਼ੂਆਂ ਨੂੰ ਮੰਤਰ ਮੁਗਧ ਕਰਨਾ ਆਦਿ ਸਨ। ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਨਹੀਂ ਕਹਿ ਸਕਦੇ, ਪਰ ਇਸ ਤੋਂ ਇੱਕ ਗੱਲ ਸਪੱਸ਼ਟ ਹੁੰਦੀ ਹੈ ਕਿ ਉਸ ਸਮੇਂ ਹਿੰਦੁਸਤਾਨ ਵਿੱਚ ਤਾਨਸੇਨ ਦੇ ਬਰਾਬਰ ਦਾ ਕੋਈ ਵੀ ਸੰਗੀਤਕਾਰ ਨਹੀਂ ਸੀ। ਅਕਬਰ ਬਾਦਸ਼ਾਹ ਦੀ ਪ੍ਰਸ਼ੰਸਾ ਵਿੱਚ ਤਾਨਸੇਨ ਨੇ ਅਨੇਕਾਂ ਧਰੁਪਦ ਰਚੇ ਅਤੇ ਇਹਨਾਂ ਦਾ ਗਾਇਨ ਕੀਤਾ। ਇਹ ਧਰੁਪਦ ਖਾਨਦਾਨੀ ਗਾਇਕਾਂ ਕੋਲ ਅੱਜ ਵੀ ਸੰਭਾਲੇ ਪਏ ਹਨ। ਇਕਬਾਲਨਾਮਾ ਜਹਾਂਗੀਰੀ ਵਿੱਚ ਇਹਨਾਂ ਦੁਆਰਾ ਰਚਿਤ ਧਰੁਪਦਾਂ ਦਾ ਸਭ ਤੋਂ ਵੱਡਾ ਖਜ਼ਾਨਾ ਪ੍ਰਾਪਤ ਹੁੰਦਾ ਹੈ, ਜੋ ਕਿ ਆਧੁਨਿਕ ਸੰਗੀਤ ਨੂੰ ਇਹਨਾਂ ਦੀ ਵਡਮੁੱਲੀ ਦੇਣ ਹੈ। ਆਈਨੇ ਅਕਬਰੀ ਅਨੁਸਾਰ ਤਾਨਸੇਨ ਜਿਹਾ ਗਾਇਕ ਪਿਛਲੇ ਇੱਕ ਹਜ਼ਾਰ ਸਾਲ ਤੱਕ ਨਹੀਂ ਹੋਇਆ। ਇਸੇ ਤਰ੍ਹਾਂ ਅਕਬਰਨਾਮਾ ਵਿੱਚ ਤਾਨਸੇਨ ਨੂੰ ਗਵਾਲੀਅਰ ਦਾ ਕਲਾਵੰਤ ਕਿਹਾ ਗਿਆ। ਮੀਆਂ ਕੀ ਤੋੜੀ, ਦਰਬਾਰੀ ਕਾਨੜਾ, ਮੀਆਂ ਮਲਹਾਰ ਅਤੇ ਮੀਆਂ ਕੀ ਸਾਰੰਗ ਅਜਿਹੇ ਰਾਗਾਂ ਦੀ ਰਚਨਾ ਵੀ ਤਾਨਸੇਨ ਵੱਲੋਂ ਹੀ ਕੀਤੀ ਮੰਨੀ ਗਈ ਹੈ। ਕੁਝ ਵਿਦਵਾਨਾਂ ਦੇ ਮਤ ਅਨੁਸਾਰ ਤਾਨਸੇਨ ਨੇ ਸੰਗੀਤਕਾਰ ਰਾਗ ਮਲਹਾਰ ਅਤੇ ਗਣੇਸ਼ ਸਤੋਤਰ ਜਿਹੀਆਂ ਪੁਸਤਕਾਂ ਦਾ ਲੇਖਣ ਵੀ ਕੀਤਾ। ਅਕਬਰਨਾਮਾ ਅਨੁਸਾਰ ਤਾਨਸੇਨ ਦਾ ਇੰਤਕਾਲ ਛੱਬੀ ਅਪ੍ਰੈਲ ਸੰਨ ਪੰਦਰਾਂ ਸੌ ਉਣਾਨਵੇਂ ਈਸਵੀ ਨੂੰ ਹੋਇਆ। ਕੁਝ ਵਿਦਵਾਨਾਂ ਦੇ ਮਤ ਅਨੁਸਾਰ ਉਹਨਾਂ ਦਾ ਦੇਹਾਂਤ ਸੰਨ ਪੰਦਰਾਂ ਸੌ ਪਚਾਸੀ ਈਸਵੀ ਵਿੱਚ, ਕੁਝ ਪੰਦਰਾਂ ਸੌ ਉਣਾਨਵੇਂ ਅਤੇ ਕੁਝ ਅਨੁਸਾਰ ਪੰਦਰਾਂ ਸੌ ਤਰਾਨਵੇਂ ਵਿੱਚ ਦਿੱਲੀ ਵਿਖੇ ਹੋਇਆ ਮੰਨਿਆ ਜਾਂਦਾ ਹੈ। ਮ੍ਰਿਤਕ ਸਰੀਰ ਗਵਾਲੀਅਰ ਪਹੁੰਚਾਇਆ ਗਿਆ ਅਤੇ ਜਿੱਥੇ ਉਹਨਾਂ ਦੀ ਇੱਛਾ ਅਨੁਸਾਰ ਫ਼ਕੀਰ ਮੁਹੰਮਦ ਗੌਸ ਦੀ ਕਬਰ ਦੇ ਨੇੜੇ ਹੀ ਉਹਨਾਂ ਦੀ ਸਮਾਧੀ ਬਣਾਈ ਗਈ। ਤਾਨਸੇਨ ਦੀ ਮੌਤ ਉਪਰੰਤ ਉਹਨਾਂ ਦੇ ਵੰਸ਼ਜ ਦੋ ਧੜਾਂ ਵਿੱਚ ਵੰਡੇ ਗਏ। ਤਾਨਸੇਨ ਦੇ ਵੰਸ਼ਜ ਰਬਾਬੀਏ ਕਹਿਲਾਏ ਗਏ। ਤਾਨਸੇਨ ਦੀ ਲੜਕੀ ਸਰਸਵਤੀ ਅਤੇ ਦਮਾਦ ਸਮੋਖਨ ਵਿੱਚ ਨੌਬਤ ਖਾਨ ਵੀਣਾ ਵਜਾਉਣ ਵਿੱਚ ਮਾਹਿਰ ਸਨ। ਇਸ ਲਈ ਉਹਨਾਂ ਦੇ ਵੰਸ਼ਜ ਵੀਣਾਕਾਰ ਕਹੇ ਜਾਣ ਲੱਗੇ। ਕੁਝ ਵੀ ਹੋਵੇ, ਹਿੰਦੁਸਤਾਨ ਦੇ ਇਤਿਹਾਸ ਵਿੱਚ ਜਦ ਵੀ ਸੰਗੀਤ ਦੀ ਗੱਲ ਹੋਵੇਗੀ, ਤਾਨਸੇਨ ਦਾ ਜ਼ਿਕਰ ਹੁੰਦਾ ਰਹੇਗਾ। ਤਾਨਸੇਨ ਜਿਹੇ ਮਹਾਨ ਸੰਗੀਤਕਾਰ ਦੇ ਯੋਗਦਾਨ ਨੂੰ ਜਿੱਥੇ ਕੁਝ ਸ਼ਬਦਾਂ ਵਿੱਚ ਸਮੇਟਣਾ ਬਹੁਤ ਮੁਸ਼ਕਲ ਹੈ, ਉੱਥੇ ਹੀ ਉਹਨਾਂ ਦੇ ਜੀਵਨ ਸੰਬੰਧੀ ਹੋਰ ਖੋਜ ਕਰਨ ਦੀ ਵੀ ਲੋੜ ਹੈ। ਸੋ ਦੋਸਤੋ, ਇਹ ਤਾਂ ਸੀ ਸਾਡੀ video ਤਾਨਸੇਨ ਬਾਰੇ। ਜੇਕਰ ਤੁਹਾਨੂੰ ਸਾਡੀ ਇਹ video ਚੰਗੀ ਲੱਗੀ ਤਾਂ video ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਸਾਡੇ ਚੈਨਲ JIO Punjab ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।